ਨਹੀਂ ਨਹੀਂ, ਪਹਿਲਾਂ ਸਵਾਲ ਕਰ ਯਾਰ, ਪਹਿਲਾਂ ਗੱਲ ਗੱਲ ਕਰ ਲਓ ਪਹਿਲਾਂ।
2 ਮਿੰਟ ਕਰਾ ਦੇ। ਦੇਖੋ ਯਾਰ, ਕੀ ਸਾਥੋਂ ਡਰ ਇੰਨਾ?
ਤੇਰੇ ਤੋਂ ਪਤਾ ਡਰਨਾ, ਤੂੰ ਸਾਡਾ ਭਰਾ
MLA ਸਾਹਿਬ, ਨਾ ਨਾ ਭਰਾ ਨਹੀਂ, ਇਹ ਫਾਰਮੈਲਿਟੀ ਨਾ ਪੂਰੀ ਕਰ, ਫਾਰਮੈਲਿਟੀ ਨਾ ਪੂਰੀ।
ਤੇਰਾ।
ਮੇਰੀ ਗੱਲ ਸੁਣ ਲੈ ਇੱਕ ਮਿੰਟ, ਫਾਰਮੈਲਿਟੀ ਨਾ ਪੂਰੀ ਕਰੀ।
ਹਾਂ,
ਤੂੰ ਆ ਸਾਡਾ ਗਵੰਡੀ, ਤੂੰ ਅੱਜ ਧੱਕੇ ਨਾਲ ਆਇਆ, ਕਿ ਤੇਰੇ ਪਾਵਰ ਹੈਗੀ ਆ ਪਿੰਡ ਚੋਂ ਧੱਕੇ ਨਾਲ ਕਹਾ ਦੇਗਾ ਤੈਨੂੰ?
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ, ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਨਹੀਂ, ਮੇਰਾ ਗਵੰਡੀ ਰਹੀ ਨਹੀਂ ਤੂੰ ਤੇ ਫਿਰ ਤਾਂ ਹੀ ਆਇਆ ਇੱਥੇ ਧੱਕੇ ਨਾਲ।
ਮੇਰੀ ਗੱਲ ਸੁਣ, ਗੱਲ ਤਾਂ ਸੁਣ।
ਇਹ ਤਰੀਕੀ ਸੀਗਾ ਜਮਾ ਧੱਕੇ ਨਾਲ ਯਾਰ ਤੈਨੂੰ ਮੈਂ।
ਉਹ ਧੱਕੇ ਨਾਲ ਪਤਾ ਕੀ ਆ, ਥੋੜੀ ਨਹੀਂ, ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਇੱਕ ਮਿੰਟ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਫਿਰ ਗੱਲ ਜਮਾ ਰਹਾਂਗਾ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਬੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਿਆ ਤੂੰ ਕਮਰੇ? ਇਹਦੇ ਪਰਦਾ
ਉਹ ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ
ਉਹ ਸਟੇਡੀਅਮ ਦੇ
ਕਿੰਨੇ ਪੈਸੇ ਲੱਗੇ
ਦਾ ਬਣਾਇਆ,
ਇੱਕ ਮਿੰਟ,
ਪਤਾ ਅੱਗੇ ਪੜਦੇ ਤੁਸੀਂ, ਇਹ ਤੁਹਾਡੇ ਨੇ ਯਾਰ।
ਉਹ ਤੇ ਤੂੰ ਨਹੀਂ ਪੱਥਰ
ਇਹ ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ।
ਇੱਕ ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਜਦੋਂ ਤੈਨੂੰ ਪਤਾ ਸੁਖਬੀਰ ਉਹ ਕੀ ਅੱਗ
ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ,
ਕੀ ਬਣਾਇਆ ਦੱਸ?
ਮੱਚੀ ਪਈ ਆ, ਤੂੰ ਇਹ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ ਮੈਨੂੰ ਤਾਂ ਫਿਰ ਉਹਦੇ ਮੁੱਖ ਧਰਨੇ ਦਾ ਤੇ ਵੋਟਰ ਦਾ ਕੇ ਲਾਉਣਾ ਤਾਂ
ਇੰਨੀ ਕਾਤ ਹੈ ਨਹੀਂ ਸੁਖਬੀਰ ਸਿੰਘ ਤੇਰੀ, ਜਿਹੜੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਬਾਈ, ਤੂੰ ਸੁਖਬੀਰ ਹੈ ਜਿਹੜਾ ਜਿਹੜਾ ਵੋਟਾਂ ਵੇਲੇ ਹੱਥ ਬੰਨਣ ਆਇਆ ਸੀ ਤੇ ਕਹਿੰਦਾ ਸੀ ਮੈਂ ਸੋਡਾ,
ਤੂੰ ਗਵਾਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਆਹ
ਮੇਰੀ
ਉਹੀ ਹੈ।
ਤੂੰ ਚੋਰੋਂ ਆਇਆ, ਜੇ ਸਵਾਬ ਪਾਉਂਦਾ ਨਾ ਸਵਾਬ ਫੇਰ ਸੀਗਾ ਯਾਰ।
ਅੱਜ ਪੁਲਿਸ ਵਾਲਿਆਂ ਨੇ ਡਾਂਗਾਂ ਮਾਰੀਆਂ ਨੇ ਇੱਧਰਲੇ ਰਾਹ ਜਿਹੜਾ ਇੱਧਰਲੇ ਰਾਹ ਤੈਨੂੰ ਅਸੀਂ ਮਾਨਦਾਨ ਨਾਲ ਲਿਆਉਂਦੇ, ਚੋਰੀਆਂ ਕਿਉਂ ਆਇਆ?
ਸਵਾਲ ਸੀ ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਬ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ
ਪਹਿਲੇ ਵੋਟਾਂ ਲੈਣ ਵੀ ਆਇਆ ਸੀ।
ਆਇਆ। ਸਕੂਲ ਨੂੰ ਕਮਰੇ ਦੇ ਕੇ ਚੱਲੇ ਆ, ਬਣਾ ਕੇ ਚੱਲੇ ਆ, ਕਮਰੇ ਬਣਾ ਕੇ ਗਿਆ।
ਤੂੰ ਟਰਾਲੀ ਚੋਰਾਂ, ਉਹ ਤੂੰ ਕੀ ਦੇ ਬਿਲਕੁਲ ਗੱਲ, ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ।
ਉਹ ਥੋੜੀ ਗੱਲ ਹੈ ਕੋਈ, ਕਮਾਲ ਹੋ ਗਈ
ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ।
ਵਾਲੀਬਾਲ ਦਾ ਗਰਾਊਂਡ ਵੀ ਨਹੀਂ ਸਾਡਾ ਲੱਗਦਾ।
ਤੂੰ ਪੂਜਾ ਲੋਕ ਨਹੀਂ ਦਿੱਤਾ ਯਾਰ।
ਯਾਰ, ਕਮਾਲ ਹੋ ਗਈ ਤੁਹਾਡੀ। ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ, ਕਿਉਂ ਨਹੀਂ ਕਰਿਆ?
ਇਹਦਾ ਸਾਡਾ ਜਮੀ ਨਹੀਂ ਕਰਿਆ ਸਰਕਾਰ ਨੇ ਯਾਰ, ਕੀ ਕਰ ਸਰਕਾਰ? ਇੱਕ ਮਿੰਟ, ਸਰਕਾਰ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ।
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਮੈਂ ਮੇਰੀ ਤਾਂ ਗੱਲ ਸੁਣ ਲਾ,
ਯਾਰ ਤੁਸੀਂ ਇਹਨੂੰ ਕਿਉਂ ਨਹੀਂ ਕਰਦੇ?
ਨਹੀਂ ਹੋ ਰਿਹਾ ਇਹ ਯਾਰ, ਕਿਵੇਂ ਹੋ ਰਿਹਾ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ, ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ MSP ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ MSP 5 ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਕਰੀ 5 ਮਿੰਟ
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ?
ਵੀਰੇ, ਇਹਦੇ ਖਨੌਰੀ ਕੁੱਟ ਪੈ ਗਈ, ਤੁਸੀਂ ਉੱਤੇ ਦੇ ਆਏ ਹਸਪਤਾਲ ਚ ਸਾਡਾ ਬੰਦਾ।
ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਆਇਆ ਮੇਰੇ ਭਰਾ ਦਾ, ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਨਹੀਂ ਨਹੀਂ, ਵੋਟਰਾਂ ਨੂੰ ਪਤਾ ਨਹੀਂ ਤੁਸੀਂ ਸਰਕਾਰ ਦੇ ਬੰਦੇ ਤੁਹਾਨੂੰ ਦੀਦੇ ਨਹੀਂ।
ਤੈਨੂੰ ਇਹ ਤਾਂ ਪਤਾ ਸੀ ਵੀਰੇ ਲੱਗੀ ਲਾਠੀ ਚਾਰਜ ਹੋਇਆ।
ਤੁਹਾਨੂੰ ਸੁਖਬੀਰ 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 ਤੁਹਾਨੂੰ ਦੀਦੇ ਨਹੀਂ, ਅਸੀਂ ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਖਨੌਰੀ ਲਾਠੀ ਚਾਰਜ ਹੋਇਆ, ਤੂੰ ਕਿੱਥੇ ਰੱਖਿਆ ਗਾ ਇਹ?
ਨਹੀਂ, ਚਲ ਇਹਦਾ ਹੋਊਗਾ। ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਦਘਾਟਨ ਕਰਕੇ ਗਿਆ, ਉਹ ਦੱਸ, ਉਹ ਕਿਹਨੇ ਬਣਵਾਇਆ?
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ।
ਉਹ ਕਿਹਨੇ ਬਣਾਇਆ?
ਰਿਕਾਰਡ ਸਾਰਾ ਇੱਥੇ।
ਉਹ ਕਿਹਨੇ ਬਣਾਇਆ?
ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਉਹ ਦੱਸ।
ਉਹ ਰਿਕਾਰਡ ਕੀ ਕਰਾਂਗੇ ਯਾਰ?
ਯਾਰ ਕਾਗਜ਼
ਰਿਕਾਰਡ ਕੀ ਕਰਨੇ ਅਸੀਂ?
ਮੇਰੀ ਗੱਲ ਇਹ
ਬੋਲਦੇ ਆ, ਮੇਰੀ ਗੱਲ ਕਾਗਜ਼
ਰਿਕਾਰਡ ਕੀ ਕਰਨੇ ਆ?
ਸੁਖਬੀਰ ਸਿੰਘ, ਮੇਰੀ ਬੇਨਤੀ
ਬੋਲਦੇ ਆ,
ਰਿਕਾਰਡ ਬੋਲਦੇ ਤੇ ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਇੱਕ ਆ ਤੈਨੂੰ ਬੇਨਤੀ ਦੇਖ
ਕਾਗਜ਼
ਤੇਰਾ ਵੀ ਕੱਖ ਨਹੀਂ ਲਿਆ। ਮੈਂ ਤੈਨੂੰ ਦੱਸਾਂ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ
ਸੁਖਬੀਰ, ਸੁਖਬੀਰ ਵੀਰ ਮੇਰਾ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ MLA ਦਾ ਸਤਿਕਾਰਯੋਗ MLA ਹਲਕੇ ਦਾ। ਮੈਂ ਇੱਕ ਆਮ ਨੇਤਾ ਕਿਸਾਨਾਂ ਲੜ ਕਰਕੇ ਪਿੰਡ ਦੇ ਵਿੱਚ ਬੜੀ ਗੀਤ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਸਵਾਲ ਤਾਂ ਫੇਰ ਆ।
ਗਾਲ ਨਾ ਕੱਢ।
ਚੋਰ ਨਾ ਬਣੀ, ਚੋਰ ਨਾ ਬਣੇ ਸਾਡੇ ਯਾਰ ਬੱਚਿਆਂ ਦੇ ਕਾਲਜ ਤੁਸੀਂ ਚੋਰ।
ਬਹੁਤ ਤੂੰ ਕਿਸਾਨ ਜਥੇਬੰਦੀ ਦਾ ਆਗੂ ਆ।
ਮੈਂ ਆਗੂ ਆ ਯਾਰ, ਓਏ ਮੈਂ ਯਾਰ ਮੈਂ
ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ,
ਯਾਰ।
ਮਾਮਾ
ਜਮਾ
ਸ਼ਰਮ ਕਰ, ਸਵਾਲ ਕਰ।
ਭੈਣਾਂ ਆ ਕਹਾ ਖਵਾਉਣੇ ਹੋ ਤੁਸੀਂ ਯਾਰ,
ਸਾਨੂੰ ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਕਮਾਲ ਦਾ ਬੰਦਾ ਤੂੰ, ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ।
ਤੁਸੀਂ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ। ਮੈਂ ਕਮਾਲ ਦਾ ਬੰਦਾ ਆਪੇ ਆ ਮੈਂ।
ਮੈਂ ਕਮਾਲ ਦਾ ਬੰਦਾ, ਮੈਂ ਆਗੂ ਭਾ ਸਮਝਦਾ, ਮੇਰੀ ਆ ਭੈਣ, ਇਹ ਮੇਰੀ ਆ, ਇਹਨਾਂ ਦਾ ਵੀ ਯਾਰ ਇਹ ਕਾਹਦੀ ਗੱਲ ਆ?
ਸਮਝਦਾ ਵੀ ਮੈਂ ਆਗੂ ਆ ਇੱਕ ਆ ਭੈਣ ਖੜੀ ਆ ਨਾਲ, ਮਾਂ ਖੜੀ ਆ ਯਾਰ। ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ ਹੈ, ਭਰਿਆ ਪੁਰਸਾ।
ਤੈਨੂੰ ਅਸੀਂ ਦੱਸਦੇ ਆ ਵੀ ਚੋਰ ਗੋਣਾ।
ਮੈਂ ਤੈਨੂੰ ਸਤਿਕਾਰਯੋਗ ਕਹਿ ਕੇ ਗੱਲ ਕਰੀ ਜਾਂਦਾ।
ਮੈਂ ਤੈਨੂੰ ਸਤਿਕਾਰਯੋਗ ਕਹਿੰਦਾ, ਮੈਂ ਕਹਿੰਦਾ ਵੀ ਚੋਰ ਨਾ ਵੜਿਓ।
ਚਲੋ ਇੱਕ ਮਿੰਟ ਸੁਣੋ ਮੇਰੀ ਗੱਲ, ਇੱਕ ਮਿੰਟ ਮੇਰੀ ਗੱਲ ਸੁਣੋ। ਗੱਲ ਮੇਰੀ ਗੱਲ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਗੱਲ ਸੁਣ, ਗੱਲ ਸੁਣ ਪਹਿਲਾਂ ਗੱਲ ਸੁਣ ਭੈਣੇ ਮੇਰੀ, ਇੱਕ ਮਿੰਟ ਗੱਲ ਸੁਣ, ਗੱਲ ਸੁਣ।
ਤੇਰੇ ਕੋਲੇ ਦੇਖ ਪਾਵਰ ਆ, ਸਾਡੇ ਕੋਲੇ ਪਾਵਰ ਨਹੀਂ, ਅਸੀਂ ਆਮ ਕਿਸਾਨ, ਜੋ ਮਰਜ਼ੀ ਕੁੱਟ ਲਿਓ, ਅੱਗੇ ਕੁੱਟ ਰਹੇ, ਹੁਣ ਕੁੱਟ ਲਿਓ ਯਾਰ, ਫਿਰ ਕੀ ਹੋ ਜਾਏਗਾ? ਥਾਣੇ 'ਚ ਫੜਾ ਦੇਗਾ ਸਾਨੂੰ।
ਹੁਣ ਗੱਲ ਸੁਣ। ਦੇਖੋ, ਇਨਫੋਰਮੇਸ਼ਨ ਇਹ ਹੋ ਗਈ ਕਿ ਬਾਅਦ ਚ ਗੱਲਬਾਤ ਹੋਣੀ ਹੈ, ਇਸ ਕਰਕੇ ਰਸਤੇ ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਖੜੇ ਹੋ, ਕਿੱਥੇ ਨਾ ਖੜੇ ਹੋ। ਮੈਂ ਸਕੂਲ ਚ ਆਉਂਦਾ, ਸਕੂਲ ਦੇ ਵਿੱਚ ਕੰਮ ਕੀਤੇ ਆ, ਉਹਦਾ ਲਈ ਮੈਂ ਕੰਮ ਅਗਲਾ ਸਿੱਧਾ ਸਕੂਲ ਚ ਆ ਗਿਆ। ਇੱਕ ਮਿੰਟ ਮੇਰੀ ਗੱਲ ਸੁਣੋ ਭੈਣੇ, ਹੁਣ ਗੱਲ ਸੁਣ ਬਾਲੀ ਨਾ ਤੁਸੀਂ ਸਾਰਾ ਕੁਝ ਬੋਲ ਲਿਆ, ਹੁਣ ਮੇਰੀ ਗੱਲ ਸੁਣੋ। ਮੈਂ ਸਕੂਲ ਚ ਆ ਗਿਆ, ਸਕੂਲ ਚ ਆਉਣ ਦਾ ਕਾਰਨ ਕਿ ਮੈਂ ਇੱਥੇ ਮੇਰਾ ਪ੍ਰੋਗਰਾਮ ਰੱਖੀ ਆ, ਪੂਰੇ ਹਲਕੇ ਦੇ ਸਕੂਲਾਂ 'ਚ 18 ਕਰੋੜ ਰੁਪਏ ਦੀਆਂ ਗ੍ਰਾਂਟਾਂ 2 ਸਾਲ ਪਹਿਲਾਂ ਲਿਆ ਕੇ ਦੇ ਚੁੱਕਿਆ। ਇਹ ਤੋਂ ਬਿਨਾਂ ਵੱਖ-ਵੱਖ ਕੰਮ ਹੋਇਆ ਤੇ ਮੈਂ ਔਨ ਰਿਕਾਰਡ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਠੀਕ ਹੈ? ਮੇਰੇ ਕੋਲ ਸਬੂਤ ਨੇ ਜੇ ਤੱਥਾਂ ਤੇ ਗੱਲ ਕਰਨੀ ਹੈ। ਰਹੀ ਗੱਲ ਜਿਹੜੀ ਤੁਸੀਂ ਰੋਸਾ ਕਰਦੇ ਹੋ ਵੀ ਸਾਨੂੰ ਉੱਥੇ ਚੁਕਾਤਾ, ਸਾਡਾ ਉੱਥੇ ਤੁਸੀਂ ਲਾਠੀ ਚਾਰਜ ਕਹਿੰਦੇ ਹੋ, ਪਹਿਲੀ ਗੱਲ ਤਾਂ ਚਲੋ ਜੋ ਕੁਝ ਹੋਇਆ ਹਜੇ ਮੈਂ ਨਹੀਂ ਉਹ ਤੋਂ, ਮੈਂ ਤੁਹਾਡੇ ਨਾਲ ਇੱਕ ਗੱਲ ਰੱਖਦਾ ਕਿ ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ। ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਦੇ ਪਿੱਛੇ ਸਰਕਾਰ ਵੀ ਜਾ ਕੇ ਪਤਾ ਲੈ ਕੇ ਆਈ ਹੈ, ਪਰ ਪੰਜਾਬ ਦੇ ਲੋਕ, ਮੇਰੇ ਵੀਰ, ਪੰਜਾਬ ਦੇ ਲੋਕ ਇਸ ਸੋਚ ਨੂੰ ਜਾਇਜ਼ ਨਾ ਸਮਝਦੇ ਹੋਏ ਨਾਲ ਨਹੀਂ ਖੜੇ।
ਤਾਂ ਹੀ ਇਕੱਠੇ ਛੁਰਾ ਮਾਰਿਆ ਆਪਾਂ, ਤਾਂ ਹੀ ਇਕੱਠੇ ਛੁਰਾ ਮਾਰਿਆ। ਬਿਲਕੁਲ ਖੜੇ ਆ, ਤੇਰੇ ਅਗਲੇ ਖੜੇ ਨੇ, ਅੱਜ ਆਪਾਂ ਤੇਰੇ ਨਾਲ ਕਿੰਨੇ ਖੜੇ, ਬਿਲਕੁਲ ਇਕੱਠੀਆਂ ਸਾਰੇ।
ਜਥੇਬੰਦੀਆਂ ਨੇ ਬਾਕੀਆਂ ਨੇ ਸਾਥ ਨਹੀਂ ਦਿੱਤਾ। ਮੇਰੇ ਵੀਰ, ਤੁਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ, ਸਾਰੀਆਂ ਇਕੱਠੀਆਂ ਹੋ, ਮੈਂ ਮੂਹਰੇ ਲੱਗਦਾ, ਮੈਂ ਮੂਹਰੇ ਲੱਗਦਾ, ਪਰ ਜ਼ਬਾਨ ਗੰਦੀ ਨਾ ਕਰੋ ਵੀਰ, ਆ ਗਾਲਾਂ ਨਾਲ ਕੁਝ ਨਹੀਂ ਬਣਨਾ, ਕੰਮ ਨਾਲ ਜਵਾਬ ਦਿਓ।
ਨਹੀਂ ਤੂੰ ਕਰਾ ਦੇਗਾ ਮੂਹਰੇ ਯਾਰ, ਸਾਰੀਆਂ ਦਾ ਨਹੀਂ, ਸਾਰੀਆਂ ਦਾ ਨਹੀਂ, ਜ਼ਬਾਨ ਜਮਾ ਨਹੀਂ ਗੰਦੀ, ਜਮਾ ਨਹੀਂ ਦਿੰਦੇ। ਦੇਖ ਕੰਮ ਨਾ ਲਵਾਂਗੇ, ਤੂੰ ਜ਼ਿੰਮੇਵਾਰੀ ਚੱਕ ਆ ਜਿਹੜਾ ਨਾ ਤੈਨੂੰ ਜਿਹੜਾ ਸਾਰਾ ਨੁਕਸਾਨ ਹੋਇਆ, ਜੇ ਤੂੰ ਜ਼ਿੰਮੇਵਾਰੀ ਚੱਕਦਾ।
ਦੇਖੋ ਆ ਜ਼ਿੰਮੇਦਾਰ ਬੰਦੇ ਹੋ ਤੁਸੀਂ ਆ, ਤਾਂ ਇਸ ਕਰਕੇ ਮੇਰੀ ਗੱਲ ਸੁਣੋ ਇੱਕ ਮਿੰਟ। ਮੈਂ ਤੁਹਾਡੇ ਨਾਲ ਟਿੱਕਰੀ ਮੋਰਚੇ ਤੇ 6 ਮਹੀਨੇ ਰਿਹਾ, ਤੁਹਾਡਾ ਕੱਲੇ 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 ਸਾਥੀ ਦਾ, ਇੱਕ ਮਿੰਟ, ਕੱਲੇ ਕੱਲੇ ਸਾਥੀ ਦਾ, ਕੱਲੇ ਕੱਲੇ ਸਾਥੀ ਦਾ ਮੈਂ ਜਾਣਦਾ, ਤੁਹਾਡੇ ਨਾਲ ਮੈਂ ਉੱਥੇ ਟਿੱਕਰੀ ਬਾਰਡਰ ਤੇ ਰਿਹਾ।
ਉਹ ਯਾਰ ਕੀ ਰਿਹਾ, ਮੈਂ ਮਰੀ ਜਾਂਦਾ ਗੱਲ ਨਹੀਂ ਰਿਹਾ ਯਾਰ, ਕੋਈ ਕਿਤੇ ਨਹੀਂ ਗਿਆ ਸੁਖਬੀਰ, ਗੱਪਾਂ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਗੱਪਾਂ ਬਾਰੇ। ਮੈਂ ਇੱਕ ਮਿੰਟ ਖੜ ਜਾਓ, ਖੜ ਜਾਓ। ਮੈਨੂੰ ਮਿਲਿਆ ਉੱਥੇ, ਮਿਲਿਆ ਆਪਾਂ ਮਿਲੇ ਉੱਥੇ। ਪੰਜਾਬ ਸਰਕਾਰ।
ਟਰਾਲੀ ਚੋਰ, ਟਰਾਲੀ ਚੋਰ, ਚੋਰੀ ਕਰਨ ਵਾਲੇ ਮੁਰਦਾਬਾਦ, ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ। ਓਏ ਨੀਵੀਂ ਪਾ ਕੇ ਭਾਈ ਜਾਣਾ, ਨੱਕ ਡਬੋ ਕੇ ਮਰ ਜਾਓ ਵੀ, ਨੱਕ ਡਬੋ ਕੇ ਜਿਹੜੇ ਨਾਲ।